ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Kaleke boutique channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਸਾਰੇ ਵਧੀਆ। ਪਿਛਲੀ ਵੀਡੀਓ ਤੁਹਾਨੂੰ ਕਮੀਜ਼ ਬਾਰੇ ਦੱਸਿਆ ਸੀ ਆਪਾਂ ਕਮੀਜ਼ ਦੀ ਕਾਟਿੰਗ ਕਰਨ ਬਾਰੇ। ਇਸ ਵੀਡੀਓ 'ਚ ਤੁਹਾਨੂੰ ਸਲਵਾਰ ਦੀ ਕਾਟਿੰਗ ਕਰਨ ਬਾਰੇ ਦੱਸਾਂਗੇ ਜੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇ ਸਾਡੇ ਚੈਨਲ ਤੇ ਨਵੇਂ ਜੁੜੇ, ਸਾਡੇ ਚੈਨਲ ਨੂੰ ਸਬਸਕ੍ਰਾਈਬਰ ਤੇ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ ਹੈ। ਆਓ ਜੀ, ਤੁਹਾਨੂੰ ਸਲਵਾਰ ਦੀ ਕਾਟਿੰਗ ਕਰਨ ਬਾਰੇ ਦੱਸਦੇ ਹਾਂ ਜੀ।
ਇਹ ਸੂਟ ਹੈ ਜੀ, ਮੈਚਿੰਗ ਸੂਟ ਹੈ। ਕਮੀਜ਼ ਆਪਾਂ ਫੇਰ ਕਟਿੰਗ ਕਰਾਂਗੇ, ਪਹਿਲਾਂ ਤੁਹਾਨੂੰ ਸਲਵਾਰ ਦੀ ਕਟਿੰਗ ਬਾਰੇ ਦੱਸਦੇ ਹਾਂ। ਆਓ ਜੀ, ਆਪਾਂ ਕਟਿੰਗ ਕਰਦੇ ਹਾਂ। ਸਲਵਾਰ ਦਾ ਕੱਪੜਾ ਜੀ ਆਪਾਂ ਜਿਹੜਾ ਢਾਈ ਮੀਟਰ ਸੀਗਾ, ਉਹਨੇ ਇੰਜ ਵਸਾ ਲਿਆ ਚੰਗੀ ਤਰ੍ਹਾਂ, ਕੋਈ ਵਾਲ ਨਹੀਂ ਹੋਣਾ ਚਾਹੀਦਾ। ਚਾਰੇ ਪਾਸੇ ਇੱਕ ਸਿਆਰ ਹੋਣਾ ਚਾਹੀਦਾ ਇੱਕੋ ਜਿਹਾ, ਕੋਈ ਵਾਲ ਨਹੀਂ ਹੋਣਾ ਚਾਹੀਦਾ ਹੈਗਾ। ਇਧਰੋਂ ਇੱਕ ਸਾਈਡ ਤੋਂ ਹੀ ਆਪਾਂ ਬਾਰਾਂ ਇੰਚ ਦੇ ਬਾਲੇ ਲੈ ਲਾਂਗੇ ਜੀ। ਇਧਰੋਂ ਆਪਣੀ ਲੰਬਾਈ ਲੈ ਲੈਣੀ ਹੈ ਜੀ ਇੱਕ ਸਾਈਡ ਤੋਂ। ਸਲਵਾਰ ਹੈਗੀ ਜੀ ਆਪਣੀ ਛੱਤੀ ਇੰਚ ਤਿਆਰ, ਆਪਾਂ ਲਵਾਂਗੇ ਬਾਲੇ ਤੇਤੀ ਇੰਚ। ਠੀਕ ਹੈ ਜੀ। ਬੈਲਟ ਆਪਾਂ ਚਾਰ ਇੰਚ ਦੀ ਲਾਵਾਂਗੇ। ਇਸੇ ਤਰ੍ਹਾਂ ਇਧਰੋਂ ਲੈ ਲਓ ਜੀ ਬਾਰਾਂ ਇੰਚ। ਠੀਕ ਹੈ, ਇਸ ਤਰ੍ਹਾਂ ਇਹਨੂੰ ਮਿਲਾ ਲਓ। ਇੰਚੀ ਟੇਪ ਬਿਲਕੁਲ ਸਿੱਧਾ ਹੋਣਾ ਚਾਹੀਦਾ। ਜੇ ਵਿੰਗਾ ਰੱਖ ਲਾਂਗੇ ਆਪਣੇ ਕਾਣ ਪੈ ਜਾਂਦਾ, ਫਿਰ ਉਹ ਠੀਕ ਨਹੀਂ ਆਉਂਦਾ ਜੀ। ਠੀਕ ਹੈ ਜੀ। ਹੁਣ ਆਪਾਂ ਇਹਨੂੰ ਕੱਲਿਆਂ ਨੂੰ ਬਾਲਿਆਂ ਨੂੰ ਲਾ ਲਾਂਗੇ। ਆਹ ਆਪਾਂ ਨੇ ਜੀ ਬਾਲੇ ਲਾ ਲਏ ਜੀ। ਫਿਰ ਆਪਾਂ ਬਾਅਦ ਚ ਕੁੰਦੇ ਕੱਟਾਂਗੇ। ਇਹਦੀ ਉੱਪਰਲੀ ਸਾਈਡ ਜਿੱਧਰ ਆਪਾਂ ਵਲ ਪਾਉਣੇ ਸ਼ੁਰੂ ਕਰਨੇ ਨੇ ਜੀ, ਉਧਰੋਂ ਅੱਧੇ ਇੰਚ ਦੀ ਕਾਟ ਪਊਗੀ ਜੀ। ਇਸ ਤਰ੍ਹਾਂ ਰੱਖ ਕੇ ਅੱਧੇ ਪੌਣੇ ਇੰਚ ਦੀ ਕਾਟ ਪਾ ਦੇ ਜੀ ਉੱਪਰ ਨੂੰ। ਇਸ ਤਰ੍ਹਾਂ ਹੀ ਇੰਚੀ ਟੇਪ ਨਾਲ ਇਸ ਤਰ੍ਹਾਂ ਮਿਲਾ ਲਓ, ਫਿਰ ਇਹਦੀ ਕਟਿੰਗ ਕਰ ਦਿਓ। ਇਹ ਚੀਜ਼ ਪਾਉਣ ਨਾਲ, ਅੱਧੇ ਕੁ ਇੰਚ ਦੀ ਕਾਟ ਪਾਉਣ ਨਾਲ ਜੀ ਆਪਣੇ ਸਲਵਾਰ ਹੈ ਜਿਹੜੀ ਮੂਹਰੋਂ ਅੱਗੋਂ ਨੀਚੇ ਜੇ ਨਹੀਂ ਡਿੱਗਦੀ ਹੈਗੀ, ਖੜੀ ਖੜੀ ਰਹੂਗੀ ਜੀ। ਠੀਕ ਹੈ ਜੀ। ਲਓ ਜੀ, ਹੁਣ ਆਪਾਂ ਕੁੰਦੇ ਕੱਟ ਦਿਆਂਗੇ। ਇਧਰੋਂ ਆਪਾਂ ਨਿਸ਼ਾਨੀ ਲਾ ਲਈ ਜਿੱਧਰੋਂ ਗੋਡੇ ਲਾਏ ਸੀਗੇ ਤੇਤੀ ਇੰਚ ਤੇ। ਠੀਕ ਹੈ ਜੀ। ਦੂਜੀ ਸਾਈਡ ਆਪਾਂ ਨੇ ਲੈ ਲਈ ਝੋਲੀ ਆਸਣ ਕਹਿੰਦੇ ਨੇ ਇਹਨੂੰ ਜੀ, ਦਸ ਇੰਚ। ਇੱਥੇ ਆਪਾਂ ਨੀਚੇ ਸਿਲਾਈ ਦਾ ਰੱਖਣਾ ਜੀ, ਆਪਾਂ ਨੇ ਡੇਢ ਦੋ ਇੰਚ ਰੱਖਣਾ ਹੈਗਾ ਮੂਹਰੀ ਬਣਾਉਣ ਵੇਲੇ। ਫਿਰ ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਮਿਲਾ ਦਿਓ ਜੀ।
ਇਸੇ ਤਰ੍ਹਾਂ ਹੀ ਆਪਾਂ ਇਧਰੋਂ ਲੈ ਲੈਣਾ ਹੈਗਾ ਇੱਕ ਇੰਚ। ਇੱਥੇ ਵੀ ਆਪਾਂ ਨੇ ਡੇਢ ਪੌਣੇ ਦੋ ਇੰਚ ਮੂਰੀ ਬਣਾਉਣ ਵਾਸਤੇ ਲੈਣਾ। ਇਸ ਤਰ੍ਹਾਂ ਨਿਸ਼ਾਨੀ ਲਗਾ ਲਓ। ਇੰਚੀ ਟੇਪ ਬਿਲਕੁਲ ਸਿੱਧਾ ਹੋਣਾ ਚਾਹੀਦਾ। ਠੀਕ ਹੈ ਜੀ। ਆਹ ਆਪਣਾ ਬਚਿਆ ਹੋਇਆ ਕੱਪੜਾ ਹੈ, ਇਹਦੀ ਆਪਾਂ ਬੈਲਟ ਬਣਾ ਲਾਂਗੇ। ਹੁਣ ਆਪਾਂ ਕਰਦੇ ਹਾਂ ਕਾਟਿੰਗ। ਹੁਣ ਕਟਿੰਗ ਕਰਦੇ ਹਾਂ ਜੀ ਆਪਾਂ ਬੈਲਟ ਦੀ। ਆਪਣੇ ਬੈਲਟ ਹੈਗੀ ਬਾਈ ਇੰਚ ਤਿਆਰ ਆ, ਆਪਾਂ ਚੌਵੀ ਇੰਚ ਲਵਾਂਗੇ ਜੀ। ਠੀਕ ਹੈ ਜੀ, ਲੰਬਾਈ ਚੌਵੀ, ਆਪਾਂ ਨੇ ਆ ਲੈਣੀ ਆ ਸਾਢੇ ਸੱਤ। ਠੀਕ ਹੈ ਜੀ, ਹੁਣ ਆਪਾਂ ਇਹਨੂੰ ਕਟਿੰਗ ਕਰ ਲਾਂਗੇ। ਇਹ ਸਲਵਾਰ ਕੱਟਣ ਦਾ ਇਹ ਬਿਲਕੁਲ ਆਸਾਨ ਤਰੀਕਾ ਹੈ, ਕੋਈ ਜ਼ਿਆਦਾ ਜ਼ਿਆਦਾ ਔਖਾ ਨਹੀਂ ਹੈਗਾ।
ਅੱਜ ਤੁਹਾਨੂੰ ਦੱਸਿਆ ਜੀ ਸਲਵਾਰ ਦੀ ਕਾਟਿੰਗ ਕਰਨ ਬਾਰੇ। ਤੁਸੀਂ ਦੱਸਿਓ ਜੀ ਵੀਡੀਓ ਕਿੱਦਾਂ ਦੀ ਲੱਗੀ ਹੈ ਸਾਨੂੰ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਆ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਦੇ ਨਾਲ। Bye bye.